ਬੈਠੋ। ਰੰਗਾ ਸਿੰਘ।
ਹਾਂਜੀ।
ਬੈਠ ਜਾ ਯਾਰ।
ਜਰਾ ਨਿੱਕਾ ਬੰਦਾ ਹੋਵੇ ਤੇ ਪਿੱਛੇ ਬਹਿ ਗਿਆ।
ਨਹੀਂ, ਨਹੀਂ, ਪਿੱਛੇ ਕਿਉਂ ਬੈਠੇ? ਇੱਕ ਬੰਦਾ ਨਹੀਂ ਰਲਦਾ ਆਪਣੇ।
ਕਿਹੜਾ?
ਵੇਖੋ।
ਉਹ ਬੰਦਾ ਆਹੋ।
ਕੁਲਦੀਪ ਗਿਆ ਹੈ।
ਉਹ ਕਿਹੜਾ ਗਿਆ ਜੀ?
ਕਾਹਦੇ ਲਈ?
ਉਹ ਬਿਜ਼ੀ ਹੋਣਾ ਅੰਕਲ ਜੀ ਕੋਲੋਂ।
ਕਿੱਥੇ ਖੜਾ?
ਇਧਰ।
ਉਹਦੀ ਵੀਡੀਓ ਬਣਾ।
ਹਾਂ, ਮੇਰੇ ਸਤਿਕਾਰਯੋਗ ਆਗੂ ਸਾਥੀਆਂ ਨੂੰ ਸਭ ਨੂੰ ਜੈ ਭੀਮ।
ਜੈ ਭਾਰਤ।
ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਬੜੇ ਵਡਭਾਗੀ ਆਂ, ਕਰਮਾਂ ਵਾਲੇ ਆਂ, ਵਜੀਦਪੁਰ ਸਾਹਿਬ ਗੁਰਦੁਆਰੇ ਸਾਹਿਬ ਦੇ ਦਰਸ਼ਨ ਹੋਏ, ਨਾਲੇ ਜਿੰਨੀ ਮੇਰੀ ਸਮੁੱਚੀ ਟੀਮ ਆ, ਉਹ ਵੀ ਦਰਸ਼ਨ ਕਰਨਗੇ ਗੁਰਦੁਆਰਾ ਸਾਹਿਬ ਦਾ ਸੋਸ਼ਲ ਮੀਡੀਆ ਰਾਹੀਂ। ਤਾਂ ਅੱਜ ਗੁਰੂਆਂ ਦਾ ਆਸਰਾ ਲੈ ਕੇ ਤੁਰੇ ਹੋਏ ਆ ਕਿ ਅੱਜ ਤੋਂ ਸ਼ੁਰੂਆਤ ਕੀਤੀ ਹੋਈ ਆ ਕਿ ਜਿਹੜੇ ਸਾਡੇ ਪੈਨਸ਼ਨਾਂ ਵਾਲੇ ਆ, ਭਾਵੇਂ ਉਹ ਵਿਧਵਾ ਔਰਤਾਂ ਸਾਡੀਆਂ ਭੈਣਾਂ ਹੋਣ, ਸਾਡੇ ਬਜ਼ੁਰਗ ਹੋਣ, ਮਾਤਾ ਹੋਣ, ਚਾਹੇ ਸਾਡੀਆਂ ਹੈਂਡੀਕੈਪ ਬੱਚੇ ਬੱਚੀਆਂ ਹੋਣ, ਚਾਹੇ ਬਜ਼ੁਰਗ ਹੋਣ, ਉਹਨਾਂ ਦੀਆਂ ਪੈਨਸ਼ਨਾਂ ਨੂੰ ਲੈ ਕੇ ਤਾਂ ਜਿਹੜੀ ਮਨਰੇਗਾ ਮਜ਼ਦੂਰਾਂ ਦੀਆਂ ਹੱਕੀ ਮੰਗਾਂ ਨੂੰ ਲੈ ਕੇ ਜਿਹੜੀ ਘਪਲੇਬਾਜ਼ੀ ਹੋ ਰਹੀ ਆ, ਚਾਹੇ ਕੰਮ ਨਹੀਂ ਦਿੱਤਾ ਜਾਂਦਾ, ਚਾਹੇ ਪੈਸੇ ਨਹੀਂ ਦਿੱਤੇ ਜਾਂਦੇ, ਪੂਰੀ ਦਿਹਾੜੀ ਨਹੀਂ ਦਿੱਤੀ ਜਾਂਦੀ। ਦਿਹਾੜੀ ਦਾ ਵੀ ਦੋ ਪਾਰਟ ਨੇ, ਇੱਕ ਤਾਂ ਹੈਗੀ ਸਰਕਾਰ ਦੀ ਦਿਹਾੜੀ 386 ਰੁਪਈਏ, ਦੂਸਰਾ ਹੈਗਾ ਕਿ ਐਕਸਟਰਾ ਖਰਚਾ 35 ਕੁ ਰੁਪਈਏ ਪਲੱਸ ਜਮ੍ਹਾਂ ਕਰੀਏ, 380 ਰੁਪਈਏ ਆ। ਤਾਂ ਬੇਰੁਜ਼ਗਾਰੀ ਭੱਤਾ ਜਿਹੜਾ ਹੈਗਾ ਉਹ ਵੀ ਸਰਕਾਰ ਨੇ ਦੇਣਾ, ਕਾਨੂੰਨ ਕਹਿੰਦਾ ਦੇਣਾ ਹੈ, ਲੇਕਿਨ ਸਰਕਾਰ ਦੇ ਨੁਮਾਇੰਦੇ ਸਾਨੂੰ ਲੈਣ ਨਹੀਂ ਦਿੰਦੇ। ਤਾਂ ਬਹੁਤ ਮੁਸ਼ਕਲਾਂ ਨੇ ਇਹ ਦੋ ਮੁੱਦਿਆਂ ਤੇ, ਮਨਰੇਗਾ ਮਜ਼ਦੂਰਾਂ ਤੇ ਤੇ ਪੈਨਸ਼ਨਾਂ ਤੇ। ਹਰਿਆਣੇ ਦੇ ਵਿੱਚ 32 ਤੋਂ ਲੈ ਕੇ 35,000 ਦੀ ਗੱਲ ਚੱਲਦੀ ਪਈ ਆ ਹਰ ਮਹੀਨੇ ਦੀ ਪੈਨਸ਼ਨ ਦਾ। ਪੰਜਾਬ ਸਰਕਾਰ ਨੂੰ ਕਾਲਾ ਸੱਪ ਸੁੰਘਿਆ ਹੋਇਆ ਹੈ ਕਿ 1500 ਵੀ ਜਿਹੜੀ ਹੈਗੀ ਪੈਨਸ਼ਨ ਪੂਰੀ ਨਹੀਂ ਦਿੰਦੇ। ਮਹੀਨੇ ਦੇ ਵਿੱਚ 12 ਐਂਟਰੀਆਂ ਹੁੰਦੀਆਂ ਪੈਨਸ਼ਨਾਂ ਦੀਆਂ। ਕੋਈ ਵੀ ਮੇਰਾ ਸਾਥੀ ਜਿਹੜਾ ਪੈਨਸ਼ਨ ਲੈਂਦਾ, ਚਾਹੇ ਮੇਰੀਆਂ ਭੈਣਾਂ ਪੈਨਸ਼ਨ ਲੈਂਦੀਆਂ, ਮਾਤਾ ਪੈਨਸ਼ਨ ਲੈਂਦੀਆਂ, ਉਹ ਬੈਂਕ ਦੀ ਸਟੇਟਮੈਂਟ ਸਾਲ ਦੀ ਕੱਢਣ ਤਾਂ ਬੈਂਕ ਦੀ ਸਟੇਟਮੈਂਟ ਦੇ ਵਿੱਚ ਵੀ 12 ਪੈਨਸ਼ਨਾਂ ਜਿਹੜੀਆਂ ਹੈਗੀਆਂ ਪੂਰੀਆਂ ਨਹੀਂ ਆਉਂਦੀਆਂ। ਇਸ ਦੇ ਮੁੱਦਿਆਂ ਨੂੰ ਲੈ ਕੇ, ਦੋਵਾਂ ਮੁੱਦਿਆਂ ਨੂੰ ਲੈ ਕੇ ਅਸੀਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਉਣੀਆਂ। ਇਹਨਾਂ ਕਮੇਟੀਆਂ ਦੇ ਵਿੱਚ ਦੇਖਭਾਲ ਜਿਹੜੀ ਕਰੇਗੀ ਉਹ ਟੀਮ ਬਣ ਗਈ ਆ, ਉਹ ਟੀਮਾਂ ਸਾਡੀਆਂ ਜਿਹੜੀਆਂ ਫਿਰੋਜ਼ਪੁਰ 'ਚ ਕੰਮ ਕਰਨਗੀਆਂ। ਪਰ ਜਿਹੜੇ ਮੇਰੇ ਸਾਥੀ ਸਹਿਯੋਗੀ ਆ, ਚਾਹੇ ਸਾਡੇ ਵਰਕਰ ਨੇ, ਉਹਨਾਂ ਨੂੰ ਬੇਨਤੀ ਆ ਕਿ ਹਰ ਪਿੰਡ ਦੇ ਵਿੱਚ ਔਰ ਤਿੰਨ ਅਹੁਦੇਦਾਰ ਤਾਂ ਜ਼ਰੂਰੀ ਆ। ਇੱਕ ਸੈਕਟਰੀ ਹੁੰਦਾ, ਲੇਖਾ ਜੋਖਾ ਰੱਖਦਾ ਜਿਹੜਾ, ਜਿਹਨੇ ਕੋਈ ਹਾਜ਼ਰੀਆਂ ਲਾਣੀਆਂ, ਚਾਹੇ ਕਿਸੇ ਕਾਪੀ ਦੇ ਵਿੱਚ ਕਿਸੇ ਨੇ ਨਾਮ ਲਿਖਣਾ, ਚਾਹੇ ਕੋਈ ਹਿਸਾਬ ਕਿਤਾਬ ਰੱਖਣਾ। ਇੱਕ ਕੈਸ਼ੀਅਰ ਹੁੰਦਾ ਕਿ ਕੈਸ਼ੀਅਰ ਜਿਹੜਾ ਹੈਗਾ ਉਹ ਕੋਈ ਪਰਚੀ ਕੱਟੇ, ਜਿਸ ਤਰ੍ਹਾਂ ਕਿ ਆਪਾਂ ਅੱਜ ਕਿਤੇ ਜਾਣਾ, ਰੈਲੀ 'ਤੇ ਜਾਣਾ, ਉਹ ਆਪਣਾ ਭਾੜਾ ਕਿਰਾਇਆ ਚਾਹੇ ਬੱਸ ਵਾਲਾ ਹੋਇਆ ਉਹ ਕਟਾਉਣ ਦਾ ਹੱਕਦਾਰ ਆ। ਉਹ ਕਮੇਟੀਆਂ ਕੋਲ ਹਿਸਾਬ ਕਿਤਾਬ ਰਵੇ ਵੀ ਅਸੀਂ ਭਾਈ ਅੱਜ ਬੱਸ 'ਤੇ ਆਪਦੀ 'ਤੇ ਜਾਣਾ ਅਤੇ ਉਹਦਾ ਖਰਚਾ ਕਿੰਨਾ ਹੋਣਾ, ਉਹ ਇਕੱਠੇ ਕਰੇ। ਇੱਕ ਹੁੰਦਾ ਪ੍ਰਧਾਨ ਅਤੇ ਇੱਕ ਵਾਈਸ ਪ੍ਰਧਾਨ ਹੁੰਦਾ। ਅਤੇ ਇਸ ਤੋਂ ਇਲਾਵਾ ਥੱਲੇ ਕਮੇਟੀਆਂ ਦੀ ਜਿਹੜੀ ਆ ਉਹ ਟੀਮ ਬਣਾ ਕੇ ਬਾਈ ਨੇਮ ਅਤੇ ਪਿਤਾ ਦਾ ਨਾਮ, ਜੇ ਲੜਕੀ ਆ ਉਹਦੇ ਪਿਤਾ ਦਾ ਨਾਮ, ਜੇ ਔਰਤ ਹੈ ਤਾਂ ਉਹਦੇ ਘਰ ਵਾਲੇ ਦਾ ਨਾਮ ਅਤੇ ਪਿੰਡ ਦਾ ਨਾਮ, ਅਤੇ ਜਿੰਨੇ ਵੀ ਬੰਦੇ ਕਮੇਟੀ ਵਿੱਚ ਸ਼ਾਮਲ ਹੈ ਉਹਨਾਂ ਦਾ ਮੋਬਾਈਲ ਨੰਬਰ ਦੇ ਕੇ ਤਾਂ ਇੱਕ ਰਿਕਾਰਡ ਰੱਖਣਾ। ਉਹ ਬਲਾਕ ਦੇ ਪ੍ਰਧਾਨ ਵੀ ਰੱਖੂਗਾ, ਉਹ ਜ਼ਿਲ੍ਹੇ ਦਾ ਪ੍ਰਧਾਨ ਵੀ ਰੱਖੂਗਾ, ਉਹ ਪੰਜਾਬ ਦੇ ਵਿੱਚ ਸਟੇਟਮੈਂਟ ਵੀ ਜਾਏਗੀ। ਤਾਂ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਇਕੱਠਿਆਂ ਕਰਕੇ ਆਪਣੇ ਹੱਕਾਂ ਪ੍ਰਤੀ ਅੱਜ ਦੀ ਗੁਰਦੁਆਰਾ ਸਾਹਿਬ ਤੋਂ ਆਸ਼ੀਰਵਾਦ ਲੈ ਕੇ, ਸ਼ੁਰੂਆਤ ਲੈ ਕੇ ਤਿਆਰੀ ਕੀਤੀ ਆ ਔਰ ਸਾਨੂੰ ਪੂਰੀ ਉਮੀਦ ਆ ਕਿ ਪਰਮਾਤਮਾ ਇਸ ਕੰਮ ਦੇ ਵਿੱਚ ਕਾਮਯਾਬੀ ਦੇਊਗਾ। ਬਾਕੀ ਦੀ ਗੱਲ ਆ 1 ਮਿੰਟ ਦੇ ਵਿੱਚ ਰੰਗਾ ਸਿੰਘ ਕਰਨਗੇ, ਉਸ ਤੋਂ ਬਾਅਦ ਕੋਈ ਹੋਰ ਵੀ ਗੱਲ ਕਰਨੀ ਚਾਹੁੰਦਾ ਹੈ ਤੇ ਕਰ ਸਕਦਾ ਸਾਡੇ ਸਾਥੀ ਰੰਗਾ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ ਕਿ ਅੱਜ ਦੀ ਮੀਟਿੰਗ ਜਿਹੜੀ ਹੈ ਬਜੀਦਪੁਰ ਗੁਰਦੁਆਰਾ ਸਾਹਿਬ ਜਾਮਣੀ ਸਾਹਿਬ ਪਹੁੰਚੀ ਹੋਈ ਸਮੁੱਚੀ ਟੀਮ, ਪ੍ਰਧਾਨ ਬੱਗਾ ਸਿੰਘ ਜੀ, ਸਰਦਾਰ ਬਲਵਿੰਦਰ ਸਿੰਘ ਜੀ ਅਤੇ ਉਹਨਾਂ ਦੇ ਸਾਰੇ ਹੀ ਅਹੁਦੇਦਾਰ ਬੜੇ ਸਤਿਕਾਰਯੋਗ, ਇਹਨਾਂ ਦਾ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਕਹਿੰਦੇ ਹਾਂ। ਤਾਂ ਜਿਹੜੀ ਇਹਨਾਂ ਨੇ ਪ੍ਰਧਾਨ ਜੀ ਹੁਕਮ ਲਾਇਆ ਹੈ ਇਹ ਟੀਮਾਂ ਨੂੰ, ਉਹ ਸਾਰੇ ਆਪਦੇ ਬੜੇ ਧਿਆਨ ਨਾਲ ਅਤੇ ਤਨੋਂ ਮਨੋਂ ਉਹ ਕੰਮ ਕਰੇਗੀ ਪਿੰਡਾਂ ਦੇ ਵਿੱਚ ਜਾ ਕੇ ਉਹ ਟੀਮ। ਔਰ ਸਭ ਤੋਂ ਵੱਡਾ ਜਿਹੜਾ ਇਹ ਕਾਫਲਾ ਬਣਾ ਕੇ ਤਾਂ ਸਰਕਾਰਾਂ ਤੋਂ ਮੰਗ ਕਰਨੀ ਹੈ ਕਿ ਘੱਟੋ ਘੱਟ ਵੀ ਜਿਹੜੀ ਬੁਢਾਪਾ ਪੈਨਸ਼ਨ, ਅੰਗਹੀਣ ਪੈਨਸ਼ਨ 5000 ਹੋਣੀ ਚਾਹੀਦੀ ਹੈ ਅਤੇ 5000 ਹੀ ਜਿਹੜੀ ਅਸੀਂ ਲੈ ਕੇ ਹਟਾਂਗੇ। ਅਸੀਂ ਇਕੱਠ ਲੋਹੇ ਦੀ ਗੱਠ ਲੋਹੇ ਜਿਹੜੀ ਇਹ ਇਕੱਠ ਦੀ ਜਮਾਤ ਕਰਾਮਾਤ ਤੇ ਕੱਠ ਲੋਹੇ ਦੀ ਗੱਲ ਲੱਠ ਬਣ ਕੇ ਅਸੀਂ ਸਰਕਾਰ ਕੋਲੋਂ ਮੰਗ ਕਰਾਂਗੇ ਕਿ ਸਾਡੀ ਜਿਹੜੀ ਪੈਨਸ਼ਨ, ਬੁਢਾਪਾ ਪੈਨਸ਼ਨ, ਅੰਗਹੀਣ ਪੈਨਸ਼ਨ, ਵਿਧਵਾ ਪੈਨਸ਼ਨ, ਇਹ 5000 ਹੋਣੀ ਚਾਹੀਦੀ ਹੈ। ਮਹਿੰਗਾਈ ਦੇ ਹਿਸਾਬ ਨਾਲ ਜਿਹੜੀ 1500 ਪੈਨਸ਼ਨ ਹੈ, ਇਹ ਬਹੁਤ ਘੱਟ ਹੈ ਤੇ ਘੱਟੋ ਘੱਟ ਵੀ ਜਿਹੜੀ 5000 ਪੈਨਸ਼ਨ ਹੋਣੀ ਚਾਹੀਦੀ ਹੈ। ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹਾਂ ਔਰ ਖਾਸ ਕਰਕੇ ਪ੍ਰਧਾਨ ਬੱਗਾ ਸਿੰਘ ਜੀ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਜਿਹੜੇ ਗਰੀਬਾਂ ਦੀ, ਗਰੀਬ ਸਮਾਜ ਦੀ ਲੜਾਈ ਹਰ ਸਮੇਂ ਤੇ ਹਰ ਵਕਤ ਲੜਦੇ ਰਹਿੰਦੇ ਹਨ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪ੍ਰਧਾਨ ਬੱਗਾ ਸਿੰਘ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਮਨ ਲਾਲ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਨਰਿੰਦਰ, ਅਮਰਜੀਤ, ਹਾਂ ਬਈ, ਸਾਰੇ ਸਹਿਮਤ ਹੋ? ਕਰੀਏ ਸ਼ੁਰੂਆਤ ਫਿਰ। ਤਾਂ ਕੱਲ ਤੋਂ, ਕੱਲ ਇੱਕ ਮਰਗ ਦਾ ਭੋਗ ਹੈਗਾ, ਨਹੀਂ ਟਾਈਮ ਲੱਗਦਾ ਤੇ ਸੋਮਵਾਰ ਨੂੰ ਆਪਾਂ ਆਪਣੀ ਇਨਕੁਆਰੀ ਪੜਤਾਲ ਜਿਹੜੀ ਆਈ ਹੋਈ ਆ, ਮਾਨਯੋਗ ਪੰਜਾਬ ਹਰਿਆਣਾ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕਾਰਵਾਈ ਆਪਣੀ ਆਈ ਹੋਈ ਹੈ, ਉਸ ਦੇ ਜਿਹੜੇ ਹੈਗੇ ਆ ਬਿਆਨਾਂ ਦਾ ਪੂਰਾ ਜ਼ੋਰ ਆ, ਉਹ ਪਾ ਕੇ ਸੋਮਵਾਰ ਤੋਂ ਬਾਅਦ ਅੱਗੇ ਸ਼ੁਰੂ ਕਰਾਂਗੇ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।